ਕੈਨੇਡਾ ਦੇ ਵਿੱਚ ਇਮੀਗ੍ਰੇਸ਼ਨ ਇਸ ਸਮੇਂ ਕਾਫੀ ਵੱਡਾ ਮੁੱਦਾ ਬਣਿਆ ਹੋਇਆ ਕਿ ਇਮੀਗ੍ਰੇਸ਼ਨ ਦੇ ਵਿੱਚ ਜਿਸ ਢੰਗ ਦੀਆਂ ਚੇਂਜਸ ਹੋ ਰਹੀਆਂ ਨੇ ਤੇ ਸਰਕਾਰ ਸਖਤੀ ਦੇ ਮੂਡ ਦੇ ਵਿੱਚ ਨਜ਼ਰ ਆ ਰਹੀ ਹੈ, ਤਾਂ ਸੁਭਾਵਿਕ ਤੌਰ ਤੇ ਉਹਦੇ ਨਾਲ ਕਾਫੀ ਹਲਚਲ ਹੋਈ ਹੋਈ ਹੈ। ਤਾਂ ਹੁਣ ਕੈਨੇਡਾ ਦੇ ਇਮੀਗ੍ਰੇਸ਼ਨ ਮਿਨਿਸਟਰ ਮਾਰਕ ਮਿਲਰ ਹੋਰਾਂ ਦਾ ਇਹ ਕਹਿਣਾ ਹੈ ਕਿ ਜਿਹੜਾ Visitor Visa ਗਾ, ਵਿਜ਼ਟਰ ਵੀਜ਼ੇ ਨੂੰ ਜਿਹੜੀ ਦੇਣ ਦੀ ਪ੍ਰਕਿਰਿਆ ਹੈਗੀ ਕਿ ਵੀਜ਼ਾ ਦੇਣਾ ਕਿਵੇਂ ਹੈ, ਉਹਦੇ 'ਚ ਹੁਣ ਤਬਦੀਲੀਆਂ ਜਿਹੜੀਆਂ ਉਹ ਕਰਨੀਆਂ ਪੈਣੀਆਂ ਨੇ। ਕਿਉਂਕਿ ਉਹਨਾਂ ਨੇ ਕਿਹਾ ਕਿ ਪਿਛਲੇ ਸਮੇਂ ਦੌਰਾਨ ਹੋਇਆ ਕੀ ਕਿ ਬਹੁਤ ਸਾਰੇ ਲੋਕ Visitor Visa ਲੈ ਕੇ ਆਏ, ਪਰ ਉਹ ਸਹੀ ਮਾਇਨਿਆਂ 'ਚ ਵਿਜ਼ਟਰ ਨਹੀਂ ਸੀਗੇ। ਉਹਨਾਂ ਦੇ ਵਿੱਚੋਂ ਕਈਆਂ ਨੇ ਅਮਰੀਕਾ 'ਚ ਐਂਟਰ ਹੋਣ ਦੇ ਲਈ ਇਸ ਵੀਜ਼ੇ ਨੂੰ ਹਥਿਆਰ ਦੇ ਤੌਰ ਤੇ ਵਰਤਿਆ, ਕਈਆਂ ਦੇ ਵੱਲੋਂ ਅਸਾਈਲਮ ਅਪਲਾਈ ਆ ਕੇ ਕਰ ਦਿੱਤੀ ਗਈ ਵਿਜ਼ਟਰ ਵੀਜ਼ੇ ਤੇ। ਤਾਂ ਕਹਿੰਦੇ ਕਿ ਸਪਸ਼ਟ ਰੂਪ ਦੇ ਵਿੱਚ ਇਹ ਦਿਖਦਾ ਕਿ ਜਿਨ੍ਹਾਂ ਲੋਕਾਂ ਨੂੰ Visitor Visa ਦਿੱਤਾ ਗਿਆ, ਉਹ ਸਹੀ ਮਾਇਨਿਆਂ 'ਚ ਵਿਜ਼ਟਰ ਨਹੀਂ ਸੀ। ਉਹਨਾਂ ਦਾ ਪਰਪਸ ਜਾਂ ਤਾਂ ਅਮਰੀਕਾ ਪੁੱਜਣਾ ਸੀਗਾ ਜਾਂ ਕੈਨੇਡਾ ਦੇ ਵਿੱਚ ਰਹਿਣਾ, ਇੱਥੇ ਅਸਾਈਲਮ ਦੇ ਲਈ ਅਪਲਾਈ ਕਰਨਾ ਸੀ। ਤਾਂ ਹੁਣ ਉਹ ਕਹਿੰਦੇ ਕਿ ਸਰਕਾਰ ਇਸ ਪੱਖ ਦੇ ਵਿੱਚ ਕੰਮ ਕਰ ਰਹੀ ਹੈ ਪਿਛਲੇ ਸਮੇਂ ਦੌਰਾਨ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਕੰਮ ਜਿਹੜਾ ਉਹ ਕੀਤਾ ਜਾਊਗਾ ਤੇ ਇਸ ਪਾਸੇ ਵੱਲ ਕਦਮ ਵਧਾਏ ਜਾਣਗੇ ਕਿ ਵੀਜ਼ਾ ਉਹਨਾਂ ਹੀ ਲੋਕਾਂ ਨੂੰ ਦਿੱਤਾ ਜਾਵੇ ਜਿਨ੍ਹਾਂ ਨੂੰ Visitor ਵੀਜ਼ੇ ਦੀ ਜ਼ਰੂਰਤ ਹੈ। ਦੂਜੇ ਪਾਸੇ US Customs and Border Protection ਦੀ ਜਦੋਂ ਅਸੀਂ ਗੱਲ ਕਰਦੇ ਹਾਂ, ਤਾਂ ਉਹਨਾਂ ਨੇ ਕਿਹਾ ਕਿ ਅਕਤੂਬਰ 2023 ਤੇ ਅਗਸਤ 2024 ਦੇ ਦਰਮਿਆਨ ਅਮਰੀਕਾ ਵਾਲੇ ਪਾਸੇ ਜਿਹੜੀਆਂ ਚੌਂਕੀਆਂ ਨੇ, ਤਾਂ ਉੱਥੇ 21,929 ਲੋਕਾਂ ਦਾ ਸਾਹਮਣਾ ਉਹਨਾਂ ਨੇ ਕੀਤਾ ਗਿਆ ਤੇ ਸਭ ਤੋਂ ਜ਼ਿਆਦਾ ਕਿਊਬਿਕ ਤੋਂ ਜਿਹੜੀ ਨਿਊਯਾਰਕ ਵਾਲੀ ਕ੍ਰਾਸਿੰਗ ਆ, ਤਾਂ ਉੱਥੇ ਲੋਕ ਗਏ ਨੇ ਲਗਭਗ 70% ਤੋਂ ਜ਼ਿਆਦਾ, ਜਦ ਕਿ ਇੱਕ ਸਾਲ ਪਹਿਲਾਂ ਇਹ ਨੰਬਰ 2238 ਸੀ। ਸੋ ਯੂਐਸ ਦੇ ਜਿਹੜੇ ਬਾਰਡਰ ਅਫੀਸ਼ੀਅਲਸ ਨੇ, ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਜਿਨ੍ਹਾਂ ਲੋਕਾਂ ਨੇ ਬਾਰਡਰ ਪਾਰ ਕਰਕੇ ਅਮਰੀਕਾ 'ਚ ਐਂਟਰੀ ਲਈ ਹੈ, ਉਹਨਾਂ ਚੋਂ 60% ਦਾ ਸੰਬੰਧ ਜਿਹੜਾ ਸੀ ਉਹ ਭਾਰਤ ਦੇ ਨਾਲ ਸੀ, ਇੰਡੀਆ ਦੇ ਨਾਲ ਸੀ। ਤਾਂ ਹੁਣ ਜਦੋਂ 60% ਲੋਕ ਉਹ ਨੇ ਜਿਨ੍ਹਾਂ ਨੇ ਇਲੀਗਲੀ ਬਾਰਡਰ ਕ੍ਰਾਸ ਕੀਤਾ ਅਮਰੀਕਾ ਦਾ, ਉਹ ਭਾਰਤ ਦੇ ਨਾਲ ਸੰਬੰਧਿਤ ਨੇ ਕੁੱਲ ਦੇ ਵਿੱਚੋਂ, ਤਾਂ ਇਹਦੇ ਉੱਤੇ ਜਿਹੜੇ ਸਾਡੇ ਇਮੀਗ੍ਰੇਸ਼ਨ ਮਿਨਿਸਟਰ ਨੇ ਮਾਰਕ ਮਿਲਰ, ਉਹਨਾਂ ਨੇ ਕਿਹਾ ਕਿ Visitor Visa ਸੰਬੰਧੀ ਭਾਰਤ ਤੋਂ ਜਿਹੜੀਆਂ ਐਪਲੀਕੇਸ਼ਨਸ ਨੇ ਉਹਨਾਂ ਦੀ ਜਾਂਚ ਪੜਤਾਲ ਹੋਰ ਕੀਤੀ ਜਾਵੇ, ਉਸ ਸੰਬੰਧੀ ਵੀ ਕਦਮ ਚੁੱਕੇ ਜਾਣਗੇ। ਪਰ ਕਹਾਣੀ ਇੰਨੀ ਨਹੀਂ ਆ। ਉਹਨਾਂ ਨੇ ਇਹ ਵੀ ਕਿਹਾ ਕਿ ਟਿਕਟੌਕ ਦੇ ਉੱਪਰ ਜਾਂ ਸੋਸ਼ਲ ਮੀਡੀਆ ਦੇ ਉੱਪਰ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਵੀਡੀਓਜ਼ ਘੁੰਮ ਰਹੀਆਂ ਨੇ ਜਿਹ 'ਚ ਇਹ ਕਿਹਾ ਜਾ ਰਿਹਾ ਕਿ ਤੁਹਾਨੂੰ ਇੰਨੇ ਪੈਸਿਆਂ 'ਚ ਇੰਨੇ ਘੰਟਿਆਂ ਦੇ ਵਿੱਚ ਅਮਰੀਕਾ ਜਿਹੜਾ ਉਹ ਪੁੱਜਦਾ ਕਰ ਦਿੱਤਾ ਜਾਊਗਾ। ਉਹ ਕਹਿੰਦੇ ਕਿ ਜਦੋਂ ਵੀਡੀਓਜ਼ ਇਸ ਤਰ੍ਹਾਂ ਦੇ ਨੈਕਸਸ ਚਲਾਉਣ ਵਾਲੇ ਲੋਕ ਦਿਖਾ ਰਹੇ ਨੇ, ਤਾਂ ਇਹਦਾ ਮਤਲਬ ਸਾਰਾ ਕੁਝ ਸਪਸ਼ਟ ਹੈ ਕਿ ਵੀਜ਼ੇਸ ਦੀ ਦੁਰਵਰਤੋਂ ਜਿਹੜੀ ਉਹ ਹੋ ਰਹੀ ਹੈ। ਇਸ ਤੋਂ ਇਲਾਵਾ ਇਮੀਗ੍ਰੇਸ਼ਨ ਮਿਨਿਸਟਰ ਵੱਲੋਂ ਅਮਰੀਕਾ ਦੇ ਜਿਹੜੇ ਹੋਮਲੈਂਡ ਸਿਕਿਉਰਿਟੀ ਦੇ ਸੈਕਟਰੀ ਨੇ ਅਲੈਜੈਂਡਰੋ ਮੇਅਰਕਸ, ਤਾਂ ਉਹਨਾਂ ਦੇ ਨਾਲ ਵੀ ਮੁਲਾਕਾਤ ਕੀਤੀ ਗਈ ਹੈ ਤੇ ਅਮਰੀਕਾ ਦੇ ਜਿਹੜੇ ਐਮਬੈਸਡਰ ਨੇ ਕੈਨੇਡਾ ਦੇ ਵਿੱਚ ਡੋਵਿਨ ਕੋਹੇਨ, ਤਾਂ ਉਹਨਾਂ ਦੇ ਨਾਲ ਵੀ ਮੁਲਾਕਾਤ ਕੀਤੀ ਗਈ ਹੈ ਤੇ ਉੱਥੇ ਉਹਨਾਂ ਨੇ ਜਿਹੜੀ ਗੈਰ ਕਾਨੂੰਨੀ ਮਾਈਗ੍ਰੈਂਟਸ ਦੀ ਗਿਣਤੀ ਹੈ ਜਾਂ ਬਾਕੀ ਚੀਜ਼ਾਂ ਨੇ, ਉਹਦੇ ਤੇ ਚਰਚਾ ਜਿਹੜੀ ਉਹ ਕੀਤੀ ਹੈ। ਤੇ ਨਾਲੋਂ ਨਾਲ ਜਦੋਂ ਅਸੀਂ ਰਿਫਿਊਜੀ ਬੋਰਡ ਦੇ ਅੰਕੜਿਆਂ ਦੀ ਗੱਲ ਕਰਦੇ ਹਾਂ, ਤਾਂ ਉਹ 'ਚ ਇਹ ਕਿਹਾ ਗਿਆ ਕਿ 12,000 ਤੋਂ ਜ਼ਿਆਦਾ ਇੰਟਰਨੈਸ਼ਨਲ ਸਟੂਡੈਂਟਸ ਨੇ ਜਿਨ੍ਹਾਂ ਨੇ ਕੈਨੇਡਾ ਦੇ ਵਿੱਚ ਅਸਾਈਲਮ ਦੇ ਲਈ ਅਪਲਾਈ ਕੀਤਾ, ਤੇ ਜਿਹੜਾ ਅਸਾਈਲਮ ਅਪਲਾਈ ਕਰਨ ਵਾਲਿਆਂ ਦਾ ਨੰਬਰ ਹੈ ਉਹ ਰਿਕਾਰਡ ਤੋੜ ਗਿਣਤੀ ਦੇ ਵਿੱਚ ਵਧਿਆ ਕਿ ਇੰਨੀ ਅਸਾਈਲਮ ਸੀਕਰਸ ਦੀ ਐਪਲੀਕੇਸ਼ਨਸ ਕਦੇ ਕੈਨੇਡਾ ਦੇ ਵਿੱਚ ਨਹੀਂ ਰਹੀਆਂ ਜਿੰਨੀਆਂ ਕਿ ਇਸ ਸਮੇਂ ਰਹੀਆਂ ਨੇ। ਸੋ ਬੇਸ਼ੱਕ ਜਿਹੜੇ ਇਮੀਗ੍ਰੇਸ਼ਨ ਮਿਨਿਸਟਰ ਨੇ ਉਹ ਵਿਜ਼ਟਰ ਵੀਜ਼ੇ ਦੀ ਗੱਲ ਕਰ ਰਹੇ ਨੇ, ਪਰ ਜਦੋਂ ਆਪਾਂ ਜ਼ਮੀਨੀ ਹਕੀਕਤ ਦੀ ਗੱਲ ਕਰਦੇ ਹਾਂ ਤਾਂ ਉਹ 'ਚ ਬਹੁਤ ਸਾਰੇ ਲੋਕ ਇਹ ਕਹਿੰਦੇ ਨੇ ਕਿ ਜਿੰਨਾ ਇੰਟਰਨੈਸ਼ਨਲ ਸਟੂਡੈਂਟਸ ਦੇ ਵਰਕ ਪਰਮਿਟ ਐਕਸਪਾਇਰ ਹੋਣੇ ਸੀ, ਭਾਵ ਕਿ ਵਿਅਕਤੀ ਇੱਥੇ ਪੜ੍ਹਦਾ, ਪੜ੍ਹਨ ਤੋਂ ਬਾਅਦ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਲੈਂਦਾ ਗਾ, ਤਾਂ ਜਿਨ੍ਹਾਂ ਦੇ ਐਕਸਪਾਇਰ ਹੋ ਰਹੇ ਨੇ ਉਹਨਾਂ ਚੋਂ ਇੱਕ ਵੱਡੀ ਗਿਣਤੀ ਹੈ ਜਿਹੜੇ ਕਿ ਬਾਰਡਰ ਕ੍ਰਾਸ ਕਰਕੇ ਅਮਰੀਕਾ ਦੇ ਵਿੱਚ ਐਂਟਰ ਹੋ ਰਹੇ ਨੇ, ਕਿਉਂਕਿ ਉਹਨਾਂ ਨੂੰ ਕੁਝ ਲੋਕ ਸਬਜ਼ ਬਾਗ ਦਿਖਾ ਰਹੇ ਆ ਕਿ ਤੁਸੀਂ ਅਮਰੀਕਾ ਜਾ ਕੇ ਅਸਾਈਲਮ ਅਪਲਾਈ ਕਰਦੇ ਹੋ, ਉੱਥੇ ਮਿਲ ਜਾਂਦੀ ਹੈ, ਕਿ ਉੱਥੇ ਤਾਂ ਲੱਖਾਂ ਲੋਕਾਂ ਨੂੰ ਮਿਲਦੀ ਹੈ ਤਾਂ ਤੁਹਾਨੂੰ ਵੀ ਜਿਹੜੀ ਉਹ ਮਿਲ ਜਾਣੀ ਹੈ। ਪਰ ਬਹੁਤਿਆਂ ਦੇ ਵੱਲੋਂ ਕੈਨੇਡਾ ਦੇ ਵਿੱਚ ਹੀ ਅਪਲਾਈ ਕੀਤੀ ਗਈ ਹੈ ਕਿ 12,000 ਤੋਂ ਜ਼ਿਆਦਾ ਦਾ ਨੰਬਰ ਹੈ ਜਿੰਨਾ ਇੰਟਰਨੈਸ਼ਨਲ ਸਟੂਡੈਂਟ ਵੀਜ਼ੇ ਤੇ ਕੈਨੇਡਾ ਚ ਆਏ, ਉਹਨਾਂ ਨੇ ਅਸਾਈਲਮ ਜਿਹੜੀ ਉਹ ਅਪਲਾਈ ਕੀਤੀ। ਪਰ ਜਿਹੜੇ ਲੋਕ ਇਸ ਢੰਗ ਦੇ ਨਾਲ ਬਾਰਡਰ ਕ੍ਰਾਸ ਕਰਕੇ ਜਾ ਰਹੇ ਨੇ ਤਾਂ ਉਹਨਾਂ ਦੇ ਲਈ ਇੱਕ ਗੱਲ ਧਿਆਨ ਦੇਣ ਯੋਗ ਜ਼ਰੂਰ ਹੈ ਕਿ ਥਰਡ ਵਰਲਡ ਕੰਟਰੀ ਐਗਰੀਮੈਂਟ ਹੈ ਦੋਵੇਂ ਮੁਲਕਾਂ ਦਾ, ਭਾਵ ਕਿ ਯੂਨਾਈਟਿਡ ਨੇਸ਼ਨਸ ਦੇ ਵੱਲੋਂ ਅਸਾਈਲਮ ਦੇ ਲਈ ਜਿਹੜੇ ਸੁਰੱਖਿਅਤ ਮੁਲਕ ਤੈਅ ਕੀਤੇ ਜਾਂਦੇ ਨੇ ਤਾਂ ਉਹ ਸੁਰੱਖਿਅਤ ਮੁਲਕ ਕੈਨੇਡਾ ਵੀ ਹੈ ਤੇ ਅਮਰੀਕਾ ਵੀ ਹੈ, ਤੇ ਦੋਵੇਂ ਮੁਲਕਾਂ ਦਾ ਜਿਹੜਾ ਸਮਝੌਤਾ ਗਾ ਉਹਦੇ ਤਹਿਤ ਇਹੀ ਹੈ ਕਿ ਜਿਹੜਾ ਵਿਅਕਤੀ ਜਿਸ ਮੁਲਕ 'ਚ ਪਹਿਲਾਂ ਐਂਟਰ ਹੋਇਆ, ਕਿ ਜੇਕਰ ਕੋਈ ਕੈਨੇਡਾ 'ਚ ਐਂਟਰ ਹੋਇਆ ਤਾਂ ਉਹਨੂੰ ਅਸਾਈਲਮ ਐਪਲੀਕੇਸ਼ਨ ਕੈਨੇਡਾ ਦੇ ਵਿੱਚ ਹੀ ਲਗਾਉਣੀ ਪੈਣੀ ਹੈ। ਜੇਕਰ ਇੱਥੋਂ ਰਿਫਿਊਜ਼ ਹੁੰਦੀ ਆ ਤਾਂ ਫਿਰ ਉਹ ਅਮਰੀਕਾ 'ਚ ਐਂਟਰ ਹੋ ਸਕਦਾ। ਇਸੇ ਢੰਗ ਦੇ ਨਾਲ ਜੇਕਰ ਕੋਈ ਅਮਰੀਕਾ 'ਚ ਐਂਟਰ ਹੋਇਆ ਤੇ ਉਹਨੂੰ ਅਸਾਈਲਮ ਐਪਲੀਕੇਸ਼ਨ ਅਮਰੀਕਾ 'ਚ ਹੀ ਲਾਉਣੀ ਪੈਣੀ ਹੈ, ਜੇ ਉੱਥੋਂ ਰਿਫਿਊਜ਼ ਹੁੰਦੀ ਹੈ ਤਾਂ ਉਹ ਕੈਨੇਡਾ ਦੇ ਵਿੱਚ ਐਂਟਰ ਜਿਹੜਾ ਉਹ ਹੋ ਸਕਦਾ ਹੈਗਾ। ਤਾਂ ਕੁੱਲ ਮਿਲਾ ਕੇ ਸਮਝੌਤਾ ਦੋਵੇਂ ਮੁਲਕਾਂ ਦੇ ਦਰਮਿਆਨ ਤੇ ਇਹ 'ਚ ਲੂਪਹੋਲ ਸੀਗੇ ਇੱਕ ਦੋ, ਤੇ ਉਹ ਉਸ ਸਮੇਂ ਦਰੁਸਤ ਕੀਤੇ ਗਏ ਜਦੋਂ ਅਮਰੀਕਾ ਦੇ ਰਾਸ਼ਟਰਪਤੀ ਜੋ ਬਾਈਡਨ ਕੈਨੇਡਾ ਪੁੱਜੇ ਸੀਗੇ, ਤਾਂ ਉਸ ਮੌਕੇ ਇਸ ਥਰਡ ਵਰਲਡ ਕੰਟਰੀ ਐਗਰੀਮੈਂਟ ਦੇ ਵਿੱਚ ਜਿਹੜੇ ਲੂਪਹੋਲ ਸੀ ਉਹਨਾਂ ਨੂੰ ਦਰੁਸਤ ਕਰ ਲਿਆ ਗਿਆ ਸੀ। ਤਾਂ ਇਸ ਕਰਕੇ ਬਹੁਤ ਸਾਰੇ ਲੋਕ ਫਾਇਦਾ ਵੀ ਜਿਹੜਾ ਇਹਦਾ ਚੁੱਕ ਰਹੇ ਨੇ, ਪਰ ਹੁਣ ਇਮੀਗ੍ਰੇਸ਼ਨ ਮਿਨਿਸਟਰ ਨੇ ਸਪਸ਼ਟ ਕੀਤਾ ਹੈ ਕਿ ਜਿਹੜੇ ਵਿਜ਼ਟਰ ਵੀਜ਼ੇ ਨੇ ਉਹਨਾਂ ਦੇ ਉੱਪਰ ਵੀ ਸਖਤੀ ਜਿਹੜੀ ਉਹ ਜ਼ਰੂਰ ਕੀਤੀ ਜਾਣੀ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।